ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਥ ਨ ਚਾਲੈ ਬਿਨ ਭਜਨ, ਬਿਖਿਆ ਸਗਲੀ ਛਾਡ। ਹਰ ਹਰ ਨਾਮ ਕਮਾਵਣਾ, ਨਾਨਕ ਇਹ ਧਨ ਸਾਰ। ਸੋ ਪਿਆਰੀ ਸਾਧ ਸੰਗਤ, ਕੱਲ੍ਹ ਰਾਜੇ ਮਦਰਬੈਣ ਦੇ ਨਾਲ ਵਿਚਾਰ ਵਾਰਤਾ ਕਰਕੇ ਉਹਦੇ ਕੋਲ ਕਰੀਬ ਕਰੀਬ 19 ਮਹੀਨੇ ਉੱਥੇ ਰਹੇ ਮਹਾਰਾਜ, ਸੰਗਤਾਂ ਨੂੰ ਤਾਰਿਆ। ਫਿਰ ਉੱਥੋਂ ਛੁੱਟੀ ਲਈ, ਹੁਣ ਅਗਲੇ ਦੀਪ ਵੱਲ ਨੂੰ ਚਾਲੇ ਪਾਏ। ਵਾਹਿਗੁਰੂ ਕਹਿ ਕੇ ਮਹਾਰਾਜ ਤੁਰੇ ਤਾਂ ਗੁਰੂ ਨਾਨਕ ਜੀ ਉੱਥੋਂ ਚੱਲੇ। ਰਾਜਾ ਕਮਲ ਨੈਣ ਦੇ ਕੇ ਦੇਸ਼ ਜਾਏ ਨਿਕਲੇ, ਕਮਲ ਨੈਣ ਦੇ ਦੇਸ਼ ਗਏ। ਅੱਗੇ ਜਾਂਦੇ ਜਾਂਦੇ ਜਿੱਥੇ ਜਾਣ, ਤਿੱਥੇ ਗੁਰੂ ਨਾਨਕ ਜੀ ਦੀ ਸਮਾਧੀ ਲੱਗ ਜਾਏ, ਉੱਥੇ ਬੈਠੇ ਹੀ ਰਹਿ ਜਾਣ। 4 ਦਿਨ, 5 ਦਿਨ, ਕਈ 7 ਦਿਨ, ਕਦੀ ਦੋਏ ਦਿਨ, ਐਵੇਂ 7 ਮਹੀਨੇ ਤੇ 13 ਦਿਨ। ਹੁਣ ਸਾਧ ਸੰਗਤ ਜੀ, ਇੱਥੇ ਵਿਚਾਰ ਕਰਨ ਦੀ ਲੋੜ ਹੈ। ਦੇਖੋ, ਇੱਕ ਇੱਕ ਸਮਾਂ ਬਾਲਾ ਜੀ ਨੇ ਲਿਖਾਇਆ ਹੈ। 7 ਮਹੀਨੇ 13 ਦਿਨ। ਕੋਈ ਦੱਸਦਾ ਇਤਿਹਾਸ ਇਹ? ਗੁਰੂ ਨਾਨਕ ਸਾਹਿਬ ਦੀ ਗੱਲ ਕੋਈ ਦੱਸਦਾ? ਵੱਡੀਆਂ ਵੱਡੀਆਂ ਸਟੇਜਾਂ ਤੇ ਮਿਲਣੀ ਨਹੀਂ ਇਹ। ਆਪ ਜੀ ਪ੍ਰੇਮ ਨਾਲ ਸੁਣੋ, ਇਹ ਗਿਆਨ ਹੈ ਮਹਾਰਾਜ ਦਾ। ਉਹਨਾਂ ਦੇ ਜੀਵਨ ਨੂੰ ਹਿਰਦੇ 'ਚ ਵਸਾ ਲਓ ਤੇ ਪਾਰ ਉਤਾਰਾ ਹੋ ਜਾਏਗਾ, ਨਹੀਂ ਤੇ ਬਸ ਆਵਣ ਜਾਣਾ, ਚੱਲੀ ਜਾਣਾ। ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏ। ਫਿਰ 84 ਦੇ ਬਾਅਦ ਸ਼ੁਰੂ ਹੋ ਜਾਣੀ ਇੱਕ ਤੋਂ। ਫਿਰ ਕਹਿੰਦੇ ਨੇ 7 ਮਹੀਨੇ 13 ਦਿਨ ਸਮੁੰਦਰ ਦੇ ਟਾਪੂ 'ਚ ਚੱਲੇ ਜਾਵਣ, ਚੱਲਦੇ ਜਾਂਦੇ ਆ। ਤਾਂ ਅੱਗੇ ਇੱਕ ਸ਼ਹਿਰ ਕੁਦਰਤੀ ਦਿਸ ਆਇਆ, ਕੋਹਾਂ ਚੋਹਾਂ ਤੇ ਨਜ਼ਰ ਆਉਣ ਲੱਗਾ। ਤਾਂ ਮਰਦਾਨੇ ਆਖਿਆ, ਜੀ ਕੋਈ ਸ਼ਹਿਰ ਵੀ ਆਵਸੀ ਕਿ ਉਜਾੜਾਂ ਵਿੱਚ ਹੀ ਚੱਲੇ ਜਾਈਏ?
ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਭੁੱਖ ਲੱਗੀ ਹੋਈ? ਤਾਂ ਮਰਦਾਨੇ ਆਖਿਆ, ਜੀ ਜੇ ਭੁੱਖ ਲੱਗੀ ਹੈ ਤਾਂ ਕਿਸੇ ਕਿਆ, ਕਿਸੇ ਨੂੰ ਕੀ ਕਹਿੰਦੇ, ਇਹਾਂ ਆਣ ਧਰਿਆ ਹੈ ਜੋ ਖਾਈਏ। ਤਾਂ ਗੁਰੂ ਨਾਨਕ ਜੀ ਕਿਹਾ, ਉਹ ਦੇਖ ਸ਼ਹਿਰ ਨਜ਼ਰ ਆਣ ਲੱਗ ਪਿਆ। ਕਹਿੰਦੇ, ਉਹ ਦੇਖ ਸ਼ਹਿਰ ਨਜ਼ਰ ਆਣ ਲੱਗ ਪਿਆ ਮਰਦਾਨਾ, ਜੋ ਤੇਰੀ ਖੁਸ਼ੀ ਆਵੇਗੀ ਸੋ ਖਾਈਂ। ਤਾਂ ਮਰਦਾਨੇ ਆਖਿਆ, ਜੀ ਕਿਸੇ ਦਿਨ ਐਵੇਂ ਜਿੰਦ ਨਿਕਲ ਜਾਏਗੀ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਜੇ ਜਿੰਦ ਨਿਕਲੇਗੀ ਤਾਂ ਫਿਰ ਪਾਈ ਲਿਆਂਗੇ, ਤੂੰ ਡਰ ਨਹੀਂ। ਤਾਂ ਮਰਦਾਨੇ ਆਖਿਆ, ਜੀ ਸੱਚ ਆਖਦਾ ਹਾਂ, ਤੈਨੂੰ ਤਮਾ ਕਿਸੇ ਗੱਲ ਦੀ ਨਹੀਂ। ਅਸੀਂ ਕਿਆ ਜਾਪੇ, ਤੇਰੇ ਨਾਲ ਕਿਉਂ ਕਰ ਜੀਵਦੇ ਫਿਰਦੇ ਆਏ, ਪਰ ਸਾਨੂੰ ਕਰਤਾਰ ਜੀਵਾਂਦਾ ਹੈ। ਤਾਂ ਗੁਰੂ ਬਾਬੇ ਨਾਨਕ ਜੀ ਆਖਿਆ, ਚੱਲ ਅੱਗੇ ਦੇਖ ਕਰਤਾਰ ਕਿਆ ਕਰਦਾ ਹੈ। ਤਾਂ ਮਰਦਾਨੇ ਆਖਿਆ, ਭਲਾ ਜੀ। ਤਾਂ ਇਸ ਆਸਤੇ ਆਸਤੇ ਚੌਹਾਂ ਕੋਹਾਂ ਤੇ ਮਰਦਾਨੇ ਨੂੰ ਬੁਲਾਈਂਦੇ ਲੈ ਗਏ, ਲੈ ਗਏ ਸ਼ਹਿਰ ਵਿੱਚ। ਸ਼ਹਿਰ ਦੇ ਬਾਹਰ ਜਾਏ ਬੈਠੇ। ਤਾਂ ਨਾਨਕ ਆਖਿਆ, ਮਰਦਾਨਿਆ, ਸ਼ਹਿਰ ਆਇਆ, ਜਾ ਕੁਛ ਖਾਇ ਆ। ਤਾਂ ਮਰਦਾਨੇ ਆਖਿਆ, ਜੀ ਪੱਲੇ ਤਾਂ ਕੁਝ ਨਹੀਂ, ਮੈਂ ਕਿੱਥੋਂ ਖਾਵਾਂ? ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਮਰਦਾਨਿਆ, ਅਸਾਂ ਤੈਨੂੰ ਸਾਰਾ ਸ਼ਹਿਰ ਸੌਂਪਿਆ। ਵਾਹ, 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 ਧੰਨ ਬਾਬਾ ਨਾਨਕ ਜੀ। ਕਹਿੰਦੇ, ਸਾਰਾ ਸ਼ਹਿਰ ਤੈਨੂੰ ਸੌਂਪ ਦਿੱਤਾ ਹੈ ਮਰਦਾਨਿਆ, ਭਾਵੇਂ ਕਿੱਥੋਂ ਖਾਏ, ਤਿੱਥੇ ਤੈਨੂੰ ਅਟਕਾ ਕਾਈ ਨਹੀਂ, ਕੋਈ ਤੈਨੂੰ ਮਨ੍ਹਾ ਨਹੀਂ ਕਰੂਗਾ। ਮਰਦਾਨੇ ਆਖਿਆ, ਜੀ ਕੋਈ ਮੈਨੂੰ ਚੋਰ ਕਰ ਪਕੜੇਗਾ ਤਾਂ ਕਿਆ ਕਰਾਂ? ਤਾਂ ਫੇਰ ਗੁਰੂ ਨਾਨਕ ਜੀ ਬਚਨ ਕੀਤਾ, ਮਰਦਾਨਾ, ਜੇ ਕੋਈ ਤੈਨੂੰ ਚੋਰ ਕਰ ਪਕੜੇ ਤਾਂ ਅਸਾਡਾ ਨਾਉਂ ਲਈਂ, ਤੈਨੂੰ ਪਕੜ ਕੇ ਛੱਡ ਦੇਣਗੇ, ਭਾਵੇਂ ਕਿਸੇ ਹੱਥ ਘੱਤੇ। ਤਾਂ ਮਰਦਾਨੇ ਜੀ ਵਿੱਚ ਜਾਤਾ ਹੈ, ਜੀ ਵਿੱਚ ਆਇਆ ਕਿ ਜੋ ਇਸ ਦੇ ਜਿੱਥੇ ਕਿੱਥੇ ਪੁਰਾਤਨੀ ਯਾਰ ਹਨ। ਕਹਿੰਦਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਿੱਥੇ ਜਿੱਥੇ ਜਾਓ ਤੇ ਉੱਥੇ ਇਹਦੇ ਯਾਰ ਮਿਲ ਜਾਂਦੇ ਗੁਰੂ ਨਾਨਕ ਸਾਹਿਬ ਦੇ।
ਪੁਰਾਤਨੀ ਯਾਰ ਕਹਿੰਦਾ ਮਿਲ ਜਾਂਦੇ। ਮਰਦਾਨਾ ਜਾਏ ਸ਼ਹਿਰ ਵਿੱਚ ਵੜਿਆ, ਜਾਏ ਕਰ ਦੇਖੇ ਤਾਂ ਸਭ ਸਵਰਨ ਦੀ ਧਰਤੀ, ਸੋਨੇ ਦੀ ਧਰਤੀ, ਜਿੱਥੇ ਕਿਤੇ ਸਵਰਨ ਨਜ਼ਰ ਆਉਂਦਾ। ਤਾਂ ਮਰਦਾਨਾ ਕੁਦਰਤ ਦੇਖ ਕਰ ਹੈਰਾਨ ਹੋ ਗਿਆ। ਤਾਂ ਮਰਦਾਨੇ ਦੀ ਭੁੱਖ ਦੂਰ ਹੋ ਗਈ। ਤਾਂ ਮਰਦਾਨੇ ਇੱਕ ਆਦਮੀ ਨੂੰ ਪੁੱਛਿਆ, ਜੀ, ਇਸ ਸ਼ਹਿਰ ਦਾ ਨਾਂ ਕੀ ਹੈ? ਤਾਂ ਉਸ ਪੁੱਛਿਆ, ਅਰ ਭਾਈ, ਤੂੰ ਕਹਾਂ ਤੇ ਆਇਆ ਹੈ? ਤਾਂ ਮਰਦਾਨੇ ਆਖਿਆ, ਜੀ, ਹਮ ਦੂਰ ਸੇ ਆਏ ਹੈਂ, ਪਰ ਜੀ ਤੁਸੀਂ ਇਸ ਨਗਰੀ ਕਾ ਨਾਉ ਦੱਸ। ਉਸ ਕਿਹਾ, ਤੂੰ ਆਪਣਾ ਨਾਉ ਬਤਾਏ। ਤਾਂ ਮਰਦਾਨੇ ਨੇ ਕਿਹਾ, ਮੇਰਾ ਨਾਉ ਤਾਂ ਮਰਦਾਨਾ ਹੈ, ਤੂੰ ਮੈਨੂੰ ਇਸ ਨਗਰ ਦਾ ਨਾਉ ਦੱਸ। ਤਾਂ ਮਰਦਾਨੇ ਕਿਹਾ, ਮੇਰਾ ਨਾਉ ਮਰਦਾਨਾ ਹੈ। ਮਰਦਾਨਾ, ਇਸ ਸ਼ਹਿਰ ਦਾ ਨਾਉ ਸਵਰਨਪੁਰ ਹੈ। ਸਵਰਨ, ਸੋਨੇ ਦਾ ਸ਼ਹਿਰ ਦਾ ਨਾਂ ਵੀ ਸਵਰਨਪੁਰ। ਤਾਂ ਉਸ ਕਿਹਾ, ਅਰੇ ਭਾਈ, ਯਹਾਂ ਰਾਜਾ ਕੌਣ ਹੈ? ਤਾਂ ਉਸ ਕਿਹਾ, ਅਰੇ ਭਾਈ ਮਰਦਾਨਾ, ਇਸ ਨਗਰ ਕੇ ਰਾਜਾ ਕਾ ਨਾਮ ਹੈ ਕੰਵਲ ਨੈਣ, ਸੁਰ ਸਿੱਧ ਕਾ ਬੇਟਾ ਹੈ, ਜਿਸ ਕੇ ਸਲਾਮੀ ਸਭੂ ਰਾਜੇ ਹਨ। ਸਾਰੇ ਉਹਦੇ ਥੱਲੇ ਰਾਜੇ ਹਨ, ਕਹਿੰਦਾ। ਤਾਂ ਮਰਦਾਨੇ ਕਿਹਾ, ਭਾਈ, ਯਹਾਂ ਕਾ ਰਾਜਾ ਕਿਆ ਹੈ? ਯਹਾਂ ਤੇ ਸੋਨੇ ਕੀ ਧਰਤੀ ਹੈ, ਔਰ ਤੇਰਾ ਨਾਉ ਕਿਆ ਹੈ? ਤਾਂ ਉਸ ਕਿਹਾ, ਮੇਰਾ ਨਾਉ ਧਰਮ ਸਿੰਘ ਹੈ। ਨਗਰ ਕਾ ਚੱਲਣ ਇਹ ਹੈ, ਜੋ ਕੋਈ ਯਹਾਂ ਆਵੇ, ਜੋ ਉਸ ਨੂੰ ਚਾਹੀਏ ਸੋ ਕੋਈ ਲੈ ਖਾਵੇ। ਏਹਾ ਧਰਮ ਕੀ ਚਾਲੀ ਹੈ। ਤਾਂ ਮਰਦਾਨਾ ਬਹੁਤ ਖੁਸ਼ ਹੋਇਆ। ਤਾਂ ਆਖਿਓ, ਸੁਣ ਧਰਮ ਸਿੰਘ ਜੀ, ਮੈਨੂੰ ਭੁੱਖ ਲੱਗੀ ਹੋਈ ਹੈ। ਤਾਂ ਧਰਮ ਸਿੰਘ ਕਿਹਾ, ਭਾਈ ਮਰਦਾਨਾ, ਯਹਾਂ ਤਾਂ ਕਿਸੇ ਕੋ ਮਨਾਹੀ ਨਹੀਂ। ਜਿਸ ਦੁਕਾਨ ਉੱਪਰ ਜਾਵੋ, ਜੋ ਕੁਛ ਚਾਹੀਏ ਉਸ ਪਰ ਸੇ ਉਠਾਏ ਲਵੋ। ਤਾਂ ਮਰਦਾਨੇ ਕਿਹਾ, ਮੇਰੇ ਪਾਸੋਂ ਇਹ ਤਾਂ ਹੋਤਾ ਨਹੀਂ।
ਕੋਈ ਆਪਣੇ ਹੱਥੀਂ ਦਿਓ ਤਾਂ ਉਠਾਏ ਲਵਾਂ। ਤਾਂ ਮਰਦਾਨੇ ਕਿਹਾ, ਕਹਿੰਦੇ, ਇਹ ਮੇਰੇ ਕੋਲੋਂ ਨਹੀਂ ਹੋਣਾ ਭਾਈ। ਲਿਓ ਤਾਂ ਉਸ ਪੁੱਛਿਆ, ਤੇਰੇ ਨਾਲ ਕੋਈ ਔਰ ਵੀ ਹੈ? ਤਾਂ ਮਰਦਾਨੇ ਕਿਹਾ, ਜੀ ਦੋਏ ਔਰ ਵੀ ਹੈਂ। ਤਾਂ ਉਸ ਕਿਹਾ, ਭਾਈ ਉਨਕੋ ਵੀ ਲੈ ਆਓ। ਤਾਂ ਮਰਦਾਨੇ ਕਿਹਾ, ਜੀ ਉਹ ਕੁਝ ਨਹੀਂ ਆਪ ਖਾਂਦੇ, ਨਾ ਆਉਂਦੇ ਜਾਂਦੇ ਆ ਕਿਤੇ, ਵੱਡੇ ਸੰਤੋਖੀ ਹਨ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਵਿਚਾਰਨ ਵਾਲੀ ਹੈ। ਜਿੱਥੇ ਮਰਦਾਨੇ ਨੂੰ ਮਹਾਰਾਜ ਨੇ ਅੰਦਰ ਚੰਚਲ ਬਣਾਇਆ ਸੀ, ਉੱਥੇ ਭਾਈ ਬਾਲਾ ਜੀ ਨੂੰ ਸੰਤੋਖ ਸੀ। ਜਿੱਦਾਂ ਮਹਾਰਾਜ ਅੰਨ ਪਾਣੀ ਤੋਂ ਬਗੈਰ ਚੱਲਦੇ ਫਿਰਦੇ ਰਹਿੰਦੇ ਸੀ, ਇਸੇ ਤਰੀਕੇ ਭਾਈ ਬਾਲਾ ਜੀ ਨੂੰ ਵੀ ਭੁੱਖ ਪਿਆਸ ਘੱਟ ਲੱਗਦੀ ਸੀ। ਸਤ ਸੰਤੋਖ ਸੀ ਉਹਨਾਂ ਕੋਲ, ਸੰਤੋਖੀ ਸੀਗੇ। ਕਿਹਾ, ਚੱਲ ਭਾਈ, ਤੂੰ ਖਾ। ਮਰਦਾਨੇ ਨੂੰ ਲੈ ਇੱਕ ਦੁਕਾਨ ਪਰ ਖੜਾ ਕੀਤੋਸ। ਸੋ ਕਿਹੋ, ਭਾਈ ਮਰਦਾਨਾ, ਕਿਆ ਲੇਤਾ ਹੈ? ਤਾਂ ਮਰਦਾਨਾ ਕਿਹਾ, ਕੋਈ ਕੁਛ ਦੇਵੇ ਸੋ ਹਮ ਲੇਤੇ ਹੈਂ। ਧਰਮ ਸਿੰਘ ਕਿਹਾ, ਭਾਈ ਤੂੰ ਆਪਣਾ ਆਹਾਰ ਲੈ। ਤਾਂ ਮਰਦਾਨੇ ਕਿਹਾ, ਭਾਈ ਮੇਰਾ ਆਹਾਰ ਤਾਂ 2.5 ਸੇਰ ਹੈ। ਮੇਰਾ ਆਹਾਰ, ਕਹਿੰਦੇ, 2.5 ਸੇਰ ਹੈ। ਤੇ ਤਾਂ ਧਰਮ ਸਿੰਘ ਕਿਹਾ, ਭਾਈ 2.5 ਸੇਰ ਮਠਿਆਈ ਲੂਚੀਆਂ ਤੋਲ ਦੇ, ਲੂਚੀਆਂ ਤੋਲ ਦੇ। ਤਾਂ ਉਸ ਬਾਟੇ ਪਾਏ ਤਾਂ ਮਰਦਾਨੇ ਡਿੱਠੇ ਜੋ ਸੋਨੇ ਦੇ ਬਾਟੇ ਹਨ, ਸੋਨੇ ਕੀ ਡੰਡੀ ਹੈ, ਤਾਂ ਸੋਨੇ ਕੇ ਛਾਬੇ ਹਨ, ਸਭ ਕੁਝ ਸੋਨੇ ਦਾ ਹੀ ਹੈ ਉੱਥੇ, ਅਤੇ ਮੁੱਲ ਕੋਈ ਨਹੀਂ, ਕੁਛ ਲੈਂਦੇ ਨਹੀਂ। ਤਾਂ ਨਾ ਮਰਦਾਨੇ ਆਪਣਾ ਆਹਰ ਲੈ ਖਾਧਾ। ਖਾਏ ਕਰ ਆਖਿਓ, ਧਰਮ ਸਿੰਘ ਜੀ, ਮੇਰੀ ਤੁਮ ਨਿਸ਼ਾ ਕਰੋ।
ਕਿ ਧਰਤੀ ਸਭ ਸੋਨਾ ਹੈ ਅਤੇ ਮੁੱਲ ਕੋਈ ਲੈਂਦਾ ਨਹੀਂ। ਦੇਖਾਂ ਇਉਂ ਕੰਮ ਕਿਉਂ ਕਰ ਚੱਲਦਾ ਹੈ, ਕਿੱਦਾਂ ਕੰਮ ਚੱਲਦਾ ਹੈ ਭਾਈ, ਕੋਈ ਪੈਸਾ ਹੀ ਨਹੀਂ ਲੈਂਦਾ। ਤਾਂ ਧਰਮ ਸਿੰਘ ਕਿਹਾ, ਮਰਦਾਨਾ, ਇੱਥੇ ਯਤਨ ਇੱਕੋ ਹੀ ਹੈ, ਪੀਹਣ ਪਕਾਵਣਾ, ਪੀਹਣਾ ਤੇ ਪਕਾਣਾ ਦਾ, ਅਤੇ ਅੰਨ ਕੁਦਰਤ ਨਾਲ ਜੰਮਦਾ ਹੈ। ਹਾਈ ਰਾਜੇ ਦਾ ਹੁਕਮ ਹੈ, ਇਹੀ ਹੈ ਕਿ ਜੋ ਚਾਹੀਏ ਸੋ ਬਾਹਰੋਂ ਲੈ ਆਓ, ਤਿਆਰ ਕਰਕੇ ਰੱਖੋ, ਜੋ ਭਾਵੇ ਸੋ ਆਪ ਵੀ ਖਾਓ, ਸੋ ਆਏ ਸੋ ਆਪਣਾ ਆਹਾਰ ਲੈ ਜਾਵੇ। ਆਪ ਵੀ ਖਾਓ ਤੇ ਕਹਿੰਦਾ ਹੋਰ ਕੋਈ ਆਂਦਾ ਉਹਨੂੰ ਵੀ, ਉਹ ਵੀ ਲੈ ਜਾਵੇ। ਹੋਰ ਜੇਤੇ ਕਾਰਖਾਨੇ ਹਨ, ਕਾਰੀਗਰ ਹਨ, ਕੋਈ ਕੰਮ ਕਰਾਏ ਲੈ ਜਾਵੇ, ਉਹ ਆਪ ਹੀ ਕਰ ਦਿੱਤੇ। ਨਾ ਕੋਈ ਮੁੱਲ, ਨਾ ਮਜ਼ਦੂਰੀ, ਕੁਛ ਨਹੀਂ ਮੰਗਦਾ। ਰਾਜੇ ਦਾ ਹੁਕਮ ਹੈ, ਧਰਮ ਨਗਰੀ ਹੈ ਭਾਈ ਮਰਦਾਨਾ, ਇਉਂ ਕੰਮ ਚੱਲਦਾ। ਤਾਂ ਮਰਦਾਨਾ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਤਾਂ ਮਰਦਾਨੇ ਜੀਅ ਵਿੱਚ ਕਿਹਾ, ਇਸ ਸ਼ਹਿਰ ਵਿੱਚ ਰਹੀਏ। ਫਿਰ ਮਰਦਾਨਾ ਆਪਣਾ ਸੰਤੋਖ ਕਰਕੇ ਗੁਰੂ ਨਾਨਕ ਜੀ ਪਾਸ ਆਇਆ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ, ਇਹ ਸ਼ਹਿਰ ਦੀਆਂ ਗੱਲਾਂ। ਤਾਂ ਮਰਦਾਨੇ ਆਖੀਆਂ, ਲੋ ਗੁਰੂ ਜੀ, ਸ਼ਹਿਰ ਦੀਆਂ ਗੱਲਾਂ। ਗੁਰੂ ਨਾਨਕ ਜੀ, ਇਸ ਸ਼ਹਿਰ ਵਿੱਚ ਧਰਤੀ ਸੋਨੇ ਦੀ ਹੈ। ਗੁਰੂ ਨਾਨਕ ਸਾਹਿਬ ਨੂੰ ਦੱਸਦਾ ਹੈ, ਸੋ ਸਮੱਗਰੀ ਹੈ, ਸਭ ਸੋਨੇ ਕੀ ਹੈ ਅਤੇ ਭਲੇ ਭੋਜਨ ਤਿਆਰ ਕੀਤੇ ਹੋਏ ਹਨ। ਨਾ ਕੋਈ ਲੇਤਾ ਹੈ, ਨਾ ਕੋਈ ਮਜ਼ਦੂਰੀ ਮੰਗਤਾ ਹੈ। ਕੋਈ ਕੁਛ ਲਏ ਸੋ ਮੰਗਤਾ ਨਹੀਂ, ਮੰਗਤਾ ਨਹੀਂ, ਕੋਈ ਕੁਛ ਨਹੀਂ ਮੰਗਦਾ ਅਤੇ ਕੁਦਰਤ ਨਾਲ ਦਾਣਾ ਪਾਣੀ ਪੈਦਾ ਹੁੰਦਾ ਹੈ। ਯਤਨ ਕੋਈ ਨਹੀਂ, ਨਾ ਕੋਈ ਇੱਥੇ ਖੂਹ ਹੈ। ਜਲ ਮੀਂਹ ਦਾ ਸਾਰਾ ਅਤੇ ਟੋਭਿਆਂ ਵਿੱਚ ਬਹੁਤ ਹੈ। ਅਜਿਹੀਆਂ ਇਸ ਸ਼ਹਿਰ ਦੀਆਂ ਗੱਲਾਂ ਹਨ। ਮਰਦਾਨੇ ਗੁਰੂ ਨਾਨਕ ਜੀ ਨੂੰ ਆਖਿਆ, ਜੀ ਮੈਨੂੰ ਇੱਕ ਸਾਧ ਜਿਹਾ ਮਿਲ ਗਿਆ।
ਮੈਂ ਉਸ ਨੂੰ ਗੱਲਾਂ ਪੁੱਛੀਆਂ, ਉਸ ਮੈਨੂੰ ਸਭ ਦੱਸੀਆਂ ਅਤੇ ਉਸ ਮੈਨੂੰ 2.5 ਸੇਰ ਮਠਿਆਈ ਅਤੇ ਲੂਚੀਆਂ ਖੁਆਈਆਂ। ਇੱਕ ਦੁਕਾਨਦਾਰ ਆਖਿਓਸ, ਇਸ ਨੂੰ 2.5 ਸੇਰ ਲੂਚੀਆਂ ਤੋਲ ਦੇ। ਤਾਂ ਉਹ ਤੋਲਣ ਲੱਗਾ ਤਾਂ ਮੈਂ ਦੇਖਿਆ ਤਾਂ ਤੱਕੜੀ ਕੀ ਡੰਡੀ ਅਰ ਛਾਬੇ ਸਭ ਸੋਨੇ ਦੇ ਔਰ ਵੱਟੇ ਵੀ ਸੋਨੇ ਦੇ। ਅਰ ਜੀ ਜਾਂ ਮੈਂ ਮਿਠਾਈ ਝੋਲੀ ਪਾਈ ਤਾਂ ਉਸ ਇੱਕ ਹੋਰ ਵੀ ਗੱਲ ਆਖੀ, ਜੇ ਕੋਈ ਤੇਰੇ ਨਾਲ ਹੈ ਨਾ, ਹੈ ਤਾਂ ਬੁਲਾਏ ਲੈ ਆ। ਤਾਂ ਮੈਂ ਆਖਿਆ, ਜੀ ਉਹ ਬੜੇ ਸੰਤੋਖੀ ਹਨ। ਤਾਂ ਮਰਦਾਨੇ ਕਿਹਾ, ਗੁਰੂ ਜੀ, ਇਹ ਰਾਜ ਸੁਘੜ ਸੈਣ ਨਾਲੋਂ ਵੀ ਵੱਡਾ ਰਾਜਾ ਹੈ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨੇ, ਸੁਦਰ ਸੈਣ ਨੂੰ ਕਰਤਾਰ ਤੇ ਐਸਾ ਵੱਡਾ ਕਰਾਇਆ ਹੈ, ਨਹੀਂ ਤਾਂ ਉਹ ਇਸ ਦਾ ਸਲਾਮੀ ਸੀਗਾ, ਇਸ ਰਾਜੇ ਦਾ ਸਲਾਮੀ ਸੀ। ਕਹਿੰਦੇ ਸੁਦਰ ਸੈਣ ਨੂੰ ਕਰਤਾਰ ਨੇ ਵੱਡਾ ਕੀਤਾ ਹੈ, ਨਹੀਂ ਤਾਂ ਇਹ ਤੋਂ ਥੱਲੇ ਸੀ ਉਹ। ਕਰਤਾਰ ਦੀ ਕਿਰਪਾ ਹੋਈ। ਮਰਦਾਨੇ ਆਖਿਆ, ਗੁਰੂ ਜੀ, ਇਉਂ ਆਖ ਨਹੀਂ ਸਕਦਾ, ਤਾਂ ਤੁਸੀਂ ਪੌਣ ਆਹਾਰੀ ਹੋ, ਪਰ ਹੁਣ ਸ਼ਹਿਰ ਵਿੱਚ ਆਏ ਹਾਂ ਤਾਂ ਹੁਣ ਤਾਂ ਕੁਛ ਆਹਾਰ ਖਾਓ, ਤਾਂ ਮੈਂ ਲੈ ਆਵਾਂ। ਤੁਸੀਂ ਤਾਂ ਸ਼ਹਿਰ ਵਿੱਚ ਜਾਂਦੇ ਨਹੀਂ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਦੇਖ ਕਰਤਾਰ ਦੇ ਰੰਗ ਤਮਾਸ਼ੇ, ਚੁੱਪ ਕਰਕੇ, ਚੁੱਪ ਕਰ ਜਾ, ਤਮਾਸ਼ੇ ਦੇਖ ਕਹਿੰਦੇ ਕਰਤਾਰ ਦੇ। ਤਾਂ ਮਰਦਾਨਾ ਚੁੱਪ ਕਰਕੇ ਬਹਿ ਗਿਆ। 7 ਦਿਨ ਗੁਜ਼ਰ ਗਏ, ਮਰਦਾਨਾ ਜਾਏ ਖਾ ਆਵੇ। ਤਾਂ ਅੱਠਵਾਂ ਦਿਨ ਹੋਇਆ ਤਾਂ ਮਰਦਾਨਾ ਸ਼ਹਿਰ ਨੂੰ ਗਿਆ। ਤਾਂ ਮਰਦਾਨੇ ਨੂੰ ਉਸ ਕਹਿਆ, अरे भाई, तू कहता है जो मेरे साथ अतीत है ਹੋਰ हैं, ਤਾਂ ਹਮੇਂ ਦੇਖੇ ਨਹੀਂ, ਉਹ ਕਹਾਂ ਹੈ? ਕਹਿੰਦੇ ਉਹ ਕਿੱਥੇ ਹਨ, ਅਸੀਂ ਤਾਂ ਦੇਖਿਆ ਨਹੀਂ।
ਆਖੇ ਤਾਂ ਤੂੰ ਝੂਠ ਬੋਲਦਾ, ਕਹਿੰਦੇ ਝੂਠ ਕੂੜ ਬੋਲਦਾ ਤੂੰ। ਮਰਦਾਨੇ ਆਖਿਆ, ਜੀ ਉਹ ਦੋਨੋਂ ਅਤੀਤ ਉਦਿਆਨ ਮੈਂ ਬੈਠੇ हैं और बहुत संतोखी हैं। वो किसी के द्वार पर जाते नहीं। ਧਰਮ ਸਿੰਘ ਕਿਹਾ, ਜੋ ਕੋਈ ਉਨਕੋ ਲੈ ਆਵੇ ਤਾਂ ਖਾਵਣ ਕਿ ਨਾ ਖਾਵਣ? ਤਾਂ ਮਰਦਾਨੇ ਕਿਹਾ, ਜੀ ਜੇ ਉਹਨਾਂ ਦੀ ਖੁਸ਼ੀ ਆਵੇ ਤਾਂ ਖਾਵਣ, ਨਹੀਂ ਤਾਂ ਨਾ ਖਾਵਣ। ਕਹਿੰਦੇ ਜੇ ਉਹਨਾਂ ਦੀ ਮਰਜ਼ੀ ਹੋਵੇ ਤਾਂ ਖਾ ਲੈਣ, ਨਹੀਂ ਤੇ ਨਹੀਂ ਖਾਣਾ। ਤਾਂ ਉਸ ਫੇਰ ਕਿਹਾ, ਜੀ ਇਹ ਕਿਆ? ਤਾਂ ਮਰਦਾਨੇ ਕਿਹਾ, ਜੀ ਐਵੇਂ ਪੌਣ ਆਹਾਰੀ ਹਨ, ਜੋ ਕੋਈ ਪਵਿੱਤਰ ਦੇਖਤੇ ਹਨ ਤਾਂ ਖਾ ਲੈਂਦੇ ਹਨ, ਨਹੀਂ ਤਾਂ ਨਹੀਂ ਖਾਂਦੇ। ਉਹਨਾਂ ਦੀ ਭਾਸ਼ਾ ਵਿੱਚ ਹੈਗਾ ਅਚਬਤੇ, ਨਹੀਂ ਅਚਬਤੇ, ਭਾਵ ਉਹ ਨਹੀਂ ਖਾਂਦੇ। ਤਾਂ ਧਰਮ ਸਿੰਘ ਕਿਹਾ, ਮੈਂ ਇਹ ਕੁੱਪਾਵਨ ਕੀਆ ਦੇਖਿਆ ਹੈ। ਤਾਂ ਮਰਦਾਨੇ ਕਿਹਾ, ਜੀ ਮੈਂ ਤਾਂ ਕੁੱਪਾਵਾਨ ਕਛ ਨਹੀਂ ਦੇਖਿਆ। ਤਾਂ ਉਸ ਕਿਹਾ, ਤੈਂ ਇਹ ਬਾਤ ਕਿਉਂ ਕਹੀ? ਤਾਂ ਮਰਦਾਨੇ ਕਿਹਾ, ਜੀ ਤੁਮ ਲੈ ਚਲੋ। ਤਾਂ ਧਰਮ ਸਿੰਘ 5 ਸੇਰ ਵਸਤ ਆਪ ਲਿੱਤੀ ਅਤੇ 2.5 ਸੇਰ ਮਰਦਾਨੇ ਨੂੰ ਖਵਾਈ। ਉਸ ਕਿਹਾ, ਭਾਈ ਮਰਦਾਨਾ ਚੱਲ, ਮੈਂ ਵੀ ਆਵਤਾ ਹਾਂ। ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਜੀ ਪਾਸ ਆਇਆ। ਫਿਰ ਮਰਦਾਨੇ ਆਖਿਆ, ਜੀ ਪਾਤਸ਼ਾਹ, ਇੱਥੇ ਮੈਂ ਅਜਬ ਤਮਾਸ਼ਾ ਦੇਖਿਆ। ਇੱਥੇ ਕੰਮ ਕਿਉਂ ਕਰ ਚੱਲਦਾ ਹੋਏਗਾ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਇੱਥੇ ਧਰਮ ਨਗਰੀ ਹੈ, ਇੱਥੇ ਪਾਪ ਕੋਈ ਨਹੀਂ ਕਰਦਾ। ਸੱਚ ਅਤੇ ਸੰਤੋਖ, ਸੱਤ ਤੇ ਸੰਤੋਖ ਹੀ ਵਰਤਦਾ ਹੈ। ਇੱਥੇ ਤੁਰਕ ਦੀ ਜਾਤ ਨਹੀਂ ਦੇਖੀ। ਮਤ ਮੂੰਹੋਂ ਆਖਦਾ ਹੋਏਗਾ ਜੋ ਮੈਂ ਮਰਾਸੀ ਤੁਰਕ ਹਾਂ। ਇੱਥੇ ਤੁਰਕ ਨੂੰ ਜਾਣਦਾ ਕੋਈ ਨਹੀਂ।
ਅਤੇ ਨਾ ਕੋਈ ਸੂਚਿਤ ਨੂੰ ਜਾਣਦਾ ਹੈ। ਧਰਮ ਨਗਰੀ ਜੋ ਕਹਿੰਦੇ ਹਨ, ਸੋ ਇਹਾ ਹੈ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਕਿਹਾ, ਜੀ ਇਸੇ ਨਗਰੀ ਰਹੀਏ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਸਾਡੇ ਹੱਥ ਨਹੀਂ, ਹੱਥ ਕਰਤਾਰ ਦੇ ਹੈ, ਉਹ ਜਿੱਥੇ ਰੱਖੇ ਤਿੱਥੇ ਰਹੀਏ। ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਆਖਿਆ, ਜੀ ਇੱਥੇ ਇਸਤਰੀ ਪੁਰਖ ਮੈਥਨ ਕਰਦੇ ਹਨ, ਕਰਦੇ ਨਹੀਂ? ਕਹਿੰਦੇ ਕਰਦੇ ਹੈ ਕਿ ਨਹੀਂ? ਮੈਥਨ ਦਾ ਭਾਵ ਹੈ ਇਸਤਰੀ ਪੁਰਖ ਆਪਸ ਵਿੱਚ ਜਿਸ ਤਰ੍ਹਾਂ ਭੋਗ ਵਿਲਾਸ ਕਰਦੇ ਹੈ ਜਾਂ ਨਹੀਂ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਇੱਥੇ ਮੈਥਨ ਨਹੀਂ ਹੁੰਦਾ, ਦ੍ਰਿਸ਼ਟ ਭੋਗ ਹੁੰਦਾ ਹੈ। ਤਾਂ ਹੀ ਧਰਮ ਕਲਾ ਵਰਤਦੀ ਹੈ। ਜਿੱਥੇ ਮੈਥਨ ਹੁੰਦਾ ਹੈ, ਤਿੱਥੇ ਧਰਮ ਕਲਾ ਉੱਠ ਜਾਂਦੀ ਹੈ। ਤਾਂ ਫਿਰ ਮਰਦਾਨੇ ਕਿਹਾ, ਜੀ ਇਹ ਤਾਂ ਅਜਬ ਸੁਣਾਇਓ। ਕਹਿੰਦੇ ਇਹ ਤਾਂ ਬੜੀ ਗਹਿਰੀ ਗੱਲ ਦੱਸੀ ਹੈ, ਗਜਬ ਦੀ ਗੱਲ ਸੁਣਾਤੀ ਤੁਸੀਂ। ਗੁਰੂ ਨਾਨਕ ਜੀ ਕਿਹਾ, ਮਰਦਾਨਾ, ਕਰਤਾਰ ਦੀਆਂ ਬਾਤਾਂ ਅਚਰਜ ਹਨ। ਕਿਤਨੀ ਕੋਈ ਦੇਖੇ, ਕਿਤਨੀ ਕੋਈ ਤਿਸ ਦੀ ਦਾ ਕੁਝ ਅੰਤ ਨਹੀਂ। ਕਹਿੰਦੇ ਉਹਦਾ ਕੋਈ ਅੰਤ ਨਹੀਂ ਹੈ ਮਰਦਾਨਾ, ਉਹ ਕਰਤਾਰ ਜਿਹੜਾ ਹੈ ਨਾ, ਉਹਦਾ ਕੋਈ ਅੰਤ ਨਹੀਂ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਇੱਥੇ ਸਾਖੀ ਸਮਾਪਤ ਕਰਦੇ ਹਾਂ। ਸੋ ਬੇਨਤੀ ਪ੍ਰਵਾਨ ਕਰਨੀ ਜੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਦੋਏ ਕਰ ਜੋੜ ਬੇਨਤੀ ਹੈ। ਆਓ ਇੱਥੇ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।